ਜਿਹੜੀ ਇਹ ਆਪਾਂ ਕੈਂਟ ਕਾਉਂਟੀ ਆਪਾਂ ਲੋਕੇਸ਼ਨ ਤੇ ਖੜੇ ਆ, ਇਹ ਕਿੰਨੇ ਏਕੜ ਦੇ ਵਿੱਚ ਆਪਾਂ ਡਿਵੈਲਪ?
ਇਹ ਟੋਟਲ 16 ਏਕੜ ਦੇ ਵਿੱਚ ਹੈ ਜੀ। 16 ਏਕੜ ਦੇ ਵਿੱਚ ਤਕਰੀਬਨ 1 ਏਕੜ ਦੀ ਪਾਰਕ ਹੈ ਜੀ। ਇਹਦੇ ਸਾਈਡ ਤੇ ਜਿੱਦਾਂ ਤੁਸੀਂ ਸੜਕ ਦੇਖ ਸਕਦੇ ਹੋ, 35 ਫੁੱਟ ਦੀ ਸੜਕ ਉਧਰ ਹੈ, 35 ਫੁੱਟ ਦੀ ਸੜਕ ਇੱਧਰ ਹੈ, ਪਿੱਛੇ ਵੀ 35 ਫੁੱਟ ਦੀ ਸੜਕ ਹੈ। ਤੇ ਇਹਦੇ ਵਿੱਚ ਆਪਾਂ ਪਿੱਛੇ ਪੂਰਾ ਓਪਨ ਜਿਮ ਦਿੱਤਾ ਹੋਇਆ ਜੀ, ਬੱਚਿਆਂ ਦਾ ਕਿਡਸ ਪਲੇ ਪਾਰਕ ਹੈਗਾ ਜੀ, ਟੈਂਕੀ ਹੈ ਜੀ, 24 ਘੰਟੇ ਵਾਟਰ ਦੀ ਸਪਲਾਈ ਹੈ, ਇਲੈਕਟ੍ਰਿਸਿਟੀ ਹੈ, ਗੇਟਡ ਕਮਿਊਨਿਟੀ ਹੈ, ਸਾਰੇ ਪਾਸੋਂ ਬਾਉਂਡਰੀ ਵਾਲ ਹੈ ਜੀ। ਜਿਹੜੀ ਜ਼ਮੀਨ ਹੈ, ਅਸੀਂ ਪਹਿਲਾਂ ਉਸ ਜ਼ਮੀਨ ਤੇ ਵਿਜ਼ਿਟ ਕਰਦੇ ਹਾਂ, ਉਹਦਾ ਆਲਾ ਦੁਆਲਾ ਦੇਖਦੇ ਹਾਂ, ਉੱਥੇ ਕਮਰਸ਼ੀਅਲ ਪ੍ਰੋਜੈਕਟ ਹੋ ਸਕਦਾ ਹੈ ਜਾਂ ਰਿਜ਼ੋਰਟ ਬਣ ਸਕਦਾ ਹੈ ਜਾਂ ਕੋਈ ਵੀ ਉੱਥੇ ਰੀਕ੍ਰੀਏਸ਼ਨਲ ਐਕਟੀਵਿਟੀ ਹੋ ਸਕਦੀ ਜਾਂ ਉੱਥੇ ਕਲੋਨੀ, ਜਿਹੜੀ ਚੀਜ਼ ਉੱਥੇ ਕਾਮਯਾਬ ਹੋਏ ਉਹੀ ਉਹਨਾਂ ਨੂੰ ਸੁਜੈਸਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਉਹ ਵੀਰ ਮਿਲਾਉਣੇ ਨੇ ਜਿਹੜੇ ਮਿੱਟੀ ਨੂੰ ਸਿਉਣਾ ਬਣਾਉਂਦੇ ਨੇ। ਸਿਉਣਾ ਕਿਵੇਂ ਬਣਾਉਂਦੇ ਆ, ਉਹ ਬਾਈ ਹੋਰਾਂ ਤੋਂ ਜਾਣਾਂਗੇ ਤੇ ਬਾਈ ਹੋਰਾਂ ਦੇ ਬਹੁਤ ਵਧੀਆ ਪ੍ਰੋਜੈਕਟ ਨੇ, ਬਹੁਤ ਵਧੀਆ ਕਨਸੈਪਟ ਬਾਈ ਹੋਰੀ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਸਭ ਤੋਂ ਪਹਿਲਾਂ ਤਾਂ ਨਾਮ ਤੇ ਆਪਣੀ ਫਰਮ ਦਾ ਨਾਮ।
ਹਾਂਜੀ, ਮੇਰਾ ਨਾਮ ਹੈ ਜੀ ਆਰਕੀਟੈਕਟ ਮਨਜੀਤ ਸਿੰਘ, ਜਲੰਧਰ ਤੋਂ ਹਾਂ ਜੀ ਮੈਂ। ਸਾਡੀ ਫਰਮ ਦਾ ਨਾਮ ਹੈ ਦੂਆ ਐਸੋਸੀਏਟਸ ਤੇ ਅਸੀਂ ਪਿਛਲੇ 11 ਸਾਲਾਂ ਤੋਂ ਡਿਵੈਲਪਮੈਂਟ ਤੇ ਹਰ ਤਰ੍ਹਾਂ ਦੇ ਕੰਮ ਪ੍ਰੋਜੈਕਟਸ ਕਰ ਰਹੇ ਹਾਂ। ਬਾਈ ਜੀ ਅੱਜ ਜਿੱਥੇ ਆਏ ਨੇ, ਇਸ ਪ੍ਰੋਜੈਕਟ ਦਾ ਨਾਮ ਹੈ ਕੈਂਟ ਕਾਉਂਟੀ ਤੇ ਇਹ ਜਲੰਧਰ ਕੈਂਟ ਦੇ ਕੋਲ ਸਥਿਤ ਹੈ। ਇਸ ਜ਼ਮੀਨ ਦੇ ਆਲੇ ਦੁਆਲੇ ਅਸੀਂ ਜਿੱਥੇ ਵੀ ਦੇਖੀਏ, ਜਿੰਨੇ ਵੀ ਘਰ ਨੇ, ਕਲੋਨੀਆਂ ਨੇ, ਉੱਥੇ ਆਲਮੋਸਟ 1.5 ਲੱਖ 2 ਲੱਖ ਰੁਪਏ ਮਰਲਾ ਰੇਟ ਹੈ।
ਠੀਕ ਹੈ ਜੀ।
ਇਹ ਜਿਹੜੀ ਕਲੋਨੀ ਹੈ, ਇੱਥੇ ਅੱਜ ਦਾ ਰੇਟ ਜਿਹੜੀ ਆ, ਮੇਨ ਸਟਰੀਟ ਤੁਸੀਂ ਪਿੱਛੇ ਦੇਖ ਰਹੇ ਹੋ ਵਿਲਾ ਵਾਲੀ, ਇਸ ਰੋਡ ਤੇ 7 ਲੱਖ ਰੁਪਏ ਮਰਲਾ ਰੇਟ ਹੈ ਜੀ।
ਠੀਕ ਹੈ
ਤੇ ਜਿਹੜੇ ਅੰਦਰਲੇ ਪਲਾਟ ਹੈ ਸਾਰੇ 5 ਲੱਖ ਪਲੱਸ ਨੇ ਜੀ।
ਠੀਕ ਹੈ ਜੀ।
ਇਹ ਮੈਂ ਤੁਹਾਨੂੰ ਤਾਂ ਹਾਈਲਾਈਟ ਕਰ ਰਿਹਾ ਬਾਹਰ ਦੇ ਰੇਟ ਤੇ ਅੰਦਰਲੇ ਰੇਟਾਂ ਦਾ, ਕਿਉਂਕਿ ਇਸ ਕਲੋਨੀ ਨੂੰ ਅਸੀਂ ਡਿਵੈਲਪ ਕੀਤਾ।
ਠੀਕ ਹੈ ਜੀ।
ਤੁਸੀਂ ਇਹ ਦੇਖ ਰਹੇ ਹੋ ਜਿੱਦਾਂ ਇਹ ਪਾਰਕ ਹੈ।
ਬਿਲਕੁਲ ਜੀ। ਬਾਈ, ਡਿਵੈਲਪ ਦੀ ਗੱਲ ਕਰਾਂਗੇ ਸਾਰੀ। ਇੱਕ ਸਭ ਤੋਂ ਵੱਡਾ ਕਨਸੈਪਟ ਕੀ ਹੁੰਦਾ ਨਾ, ਮੰਨ ਲਓ ਮੇਰੇ ਕੋਲ ਵੱਡੇ ਰੋਡ ਤੇ 10 ਕਿੱਲੇ ਪਏ ਨੇ, ਬੰਦਾ ਐਂ ਸੋਚੀ ਜਾਂਦਾ ਵੀ 10 ਕਿੱਲਿਆਂ ਦਾ ਜਿਵੇਂ ਉਹ ਕੋਈ ਉਹ ਤੋਂ ਖਰੀਦ ਲੈਂਦਾ, ਉਹ ਡਿਵੈਲਪ ਕਰ ਲੈਂਦਾ, ਪਰ ਬੰਦੇ ਨੂੰ ਵਨ ਟਾਈਮ 'ਚ ਕੋਈ ਮੈਨੂੰ ਲੱਗਦਾ ਉਨੀ ਮੇਜਰ ਅਮਾਉਂਟ ਨਹੀਂ ਮਿਲਦੀ ਪਰ ਜੇ ਉਹੀ ਆਪ ਡਿਵੈਲਪ ਕਰ ਲੇ ਕੋਈ ਕਨਸੈਪਟ, ਤਾਂ ਤੁਹਾਡੇ ਕੋਲੇ ਕੋਈ ਵੀ ਜੇ ਇਸ ਤਰੀਕੇ ਨਾਲ ਲੈ ਕੇ ਆਉਂਦਾ ਵੀ ਬਾਈ ਸਾਡੇ ਇੱਥੇ 20 ਕਿੱਲੇ ਨੇ, ਸਾਡਾ ਇਹ 'ਚ ਅਸੀਂ ਪ੍ਰੋਜੈਕਟ ਬਣਾਉਣਾ ਚਾਹੁੰਦੇ ਹਾਂ, ਤਾਂ ਉਹਦਾ ਸਾਰਾ ਬਈ ਜੇ ਕਹਿ ਦਈਏ ਇੱਕ ਤਰ੍ਹਾਂ ਦਾ ਫਰਮਾ ਤਿਆਰ ਕਰ ਦਿੰਦੇ।
ਹਾਂਜੀ, ਉਹਦੇ ਚ ਇਦਾਂ ਜੀ, ਇਸ ਟਾਈਮ ਸਾਡੇ ਜਲੰਧਰ ਦੇ ਵਿੱਚ ਹੀ ਤੇ ਜਲੰਧਰ ਦੇ ਆਸ-ਪਾਸ ਵੀ ਤਕਰੀਬਨ ਕਮਰਸ਼ੀਅਲ ਜਿਹੜੇ ਆ ਉਹ 15 ਕੁ ਪ੍ਰੋਜੈਕਟ ਚੱਲ ਰਹੇ ਨੇ, ਜਿਹੜੇ ਕੁਝ ਕੰਪਲੀਟ ਹੋ ਚੁੱਕੇ ਨੇ ਤੇ ਕੁਝ ਚੱਲ ਰਹੇ ਨੇ। ਉਹਦੇ 'ਚ ਮੈਂ ਦੱਸਣਾ ਚਾਹਾਂਗਾ, ਸਾਡੇ ਕੋਲ ਹਾਈਵੇ ਪ੍ਰੋਜੈਕਟ ਵੀ ਚੱਲ ਰਹੇ ਨੇ। ਜਿੱਦਾਂ ਤੁਸੀਂ ਦੇਖਿਆ ਅੱਜ ਕੱਲ੍ਹ ਹਾਈਵੇ ਤੇ ਡਰਾਈਵ ਥਰੂਜ਼ ਆ ਜਾਂਦੇ ਨੇ, ਉਹਨਾਂ ਦੇ ਵਿੱਚ ਈਟਿੰਗ ਹਬਸ ਆ ਜਾਂਦੇ ਨੇ, ਕਲੱਬਸ ਆ ਜਾਂਦੇ ਨੇ, ਰਿਜ਼ੋਰਟ ਆ ਜਾਂਦੇ ਨੇ। ਉਸ ਤਰੀਕੇ ਦੇ ਵੀ ਪ੍ਰੋਜੈਕਟ ਅਸੀਂ ਕਰ ਰਹੇ ਹਾਂ। ਤੇ ਕੁਝ ਕਲੋਨੀਆਂ ਜਿਹੜੀਆਂ ਐਸੀਆਂ ਕਿ ਜਿਹੜੀਆਂ ਅੱਜ ਕੱਲ੍ਹ ਲੋਕੀ ਚਾਹੁੰਦੇ ਗੇਟਡ ਕਮਿਊਨਿਟੀ ਬਣ ਜੇ, 24 ਘੰਟੇ ਪਾਣੀ ਦੀ ਸਪਲਾਈ ਮਿਲ ਜੇ, ਸਿਕਿਉਰਿਟੀ ਮਿਲ ਜੇ, ਕਿਉਂਕਿ NRI ਬਹੁਤ ਨੇ, ਉਹ ਚਾਹੁੰਦੇ ਨੇ ਕਿ ਅਸੀਂ ਘਰ ਜੇ ਲਿਆ ਤੇ ਉਹ ਪਿੱਛੋਂ ਅਸੀਂ ਜੇ 6-7 ਮਹੀਨੇ ਲਈ ਅਸੀਂ ਬਾਹਰ ਗਏ ਹਾਂ ਤੇ ਪਿੱਛੋਂ ਸਿਕਿਉਰ ਰਵੇ।
ਉਸ ਤਰੀਕੇ ਨਾਲ ਅਸੀਂ ਜਿਹੜੀ ਜ਼ਮੀਨ ਆ, ਅਸੀਂ ਪਹਿਲਾਂ ਉਸ ਜ਼ਮੀਨ ਤੇ ਵਿਜ਼ਿਟ ਕਰਦੇ ਹਾਂ, ਉਹਦਾ ਆਲਾ ਦੁਆਲਾ ਦੇਖਦੇ ਹਾਂ, ਉੱਥੇ ਕਮਰਸ਼ੀਅਲ ਪ੍ਰੋਜੈਕਟ ਹੋ ਸਕਦਾ ਜਾਂ ਰਿਜ਼ੋਰਟ ਬਣ ਸਕਦਾ ਜਾਂ ਕੋਈ ਵੀ ਉੱਥੇ ਰੀਕ੍ਰੀਏਸ਼ਨਲ ਐਕਟੀਵਿਟੀ ਹੋ ਸਕਦੀ ਜਾਂ ਉੱਥੇ ਕਲੋਨੀ, ਜਿਹੜੀ ਚੀਜ਼ ਉੱਥੇ ਕਾਮਯਾਬ ਹੋਏ ਉਹੀ ਉਹਨਾਂ ਨੂੰ ਸੁਜੈਸਟ ਕਰਦੇ ਹਾਂ। ਕਿੱਲਿਆਂ ਦੇ ਹਿਸਾਬ ਨਾਲ ਉਹਨਾਂ ਨੂੰ ਦੱਸਦੇ ਹਾਂ, ਉਹਨਾਂ ਨੂੰ ਇਹ ਕਾਸਟ ਪਏਗੀ, ਡਿਵੈਲਪਮੈਂਟ ਕਾਸਟ ਇਹ ਪਏਗੀ ਤੇ ਲਾਸਟ ਦੇ ਵਿੱਚ ਉਹਨਾਂ ਦੀ ਜਿਹੜੀ ਵਟਕ ਹੈ ਉਸ ਕਲੋਨੀ ਦੇ ਵਿੱਚੋਂ ਸਾਨੂੰ ਸੇਲੇਬਲ ਏਰੀਆ ਕਿੰਨਾ ਨਿਕਲ ਕੇ ਆਉਂਦਾ, ਉਹਦੇ ਹਿਸਾਬ ਨਾਲ ਜੋ ਸਾਡੀ ਕਾਸਟਿੰਗ ਹੈ ਤੇ ਜੋ ਸਾਡੀ ਵਟਕ ਹੈ, ਸਾਡਾ ਪ੍ਰੋਫਿਟ ਕਿੰਨਾ ਹੋਏਗਾ, ਉਸ ਹਿਸਾਬ ਨਾਲ ਅਸੀਂ ਸਾਰਾ ਉਹਨਾਂ ਨੂੰ ਗਾਈਡ ਕਰਦੇ ਹਾਂ। ਜੋ ਵੀ ਸਰਕਾਰੀ ਜਿਹੜੇ ਰੂਲਸ ਨੇ ਉਹਦੇ ਅਕੋਰਡਿੰਗ ਕਿਹੜੇ ਪਾਰਕ ਦੇਣੇ ਨੇ, ਕਿਹੜੇ ਉੱਥੇ ਸੀਵਰੇਜ ਦੇ ਟਰੀਟਮੈਂਟ ਪਲਾਂਟ ਦੇਣੇ ਨੇ, ਵਾਟਰ ਵਰਕਸ ਦੇਣਾ, ਉਹ ਸਾਰੀਆਂ ਚੀਜ਼ਾਂ ਅਸੀਂ ਗਾਈਡ ਕਰਕੇ ਇੱਕ ਟੋਟਲ ਟਾਊਨਸ਼ਿਪ ਨੂੰ ਪਲਾਨ ਕਰਦੇ ਹਾਂ।
ਜੀ, ਤੇ ਜਿਹੜੇ ਸਰ ਇਹਦੇ ਵਿੱਚ ਗਵਰਨਮੈਂਟ ਦੀ ਅਪਰੂਵਲ ਵਗੈਰਾ ਆ ਜਾਂਦੀ ਹੈ, ਉਹ ਵੀ ਫਿਰ ਸਾਰਾ ਗਾਈਡ ਤੁਸੀਂ ਕਰਦੇ ਹੋ ਜਾਂ ਮਤਲਬ ਕਰਵਾ ਕੇ ਦਿੰਦੇ ਹੋ?
ਜੀ, ਹਾਂਜੀ, ਉਹਦੇ 'ਚ ਇੱਦਾਂ ਜੀ, ਉਹ 'ਚ ਸਾਡੀ ਸਾਰੀ ਟੀਮ ਇਨਵੋਲਵਡ ਹੈ। ਸਾਡੇ ਕੋਲ ਸਾਰੇ ਹਰ ਤਰੀਕੇ ਦੀ ਸਰਵਿਸਿਜ਼ ਆਪਣੇ ਇਨ ਹਾਊਸ ਹੈ। ਜੇ ਤੁਸੀਂ ਉਸ ਪ੍ਰੋਜੈਕਟ ਨੂੰ ਡਿਵੈਲਪ ਕਰਨਾ, ਉਹਦੇ ਵਿੱਚ ਸਾਰੇ ਵੈਂਡਰਸ ਚਾਹੀਦੇ ਹੈ, ਉਹਦੇ ਵਿੱਚ ਸਾਰੀ ਪਾਸਿੰਗ ਲਈ ਜਿੱਦਾਂ ਸਰਕਾਰੀ ਨੁਮਾਇੰਦਿਆਂ ਤੋਂ ਪਾਸਿੰਗ ਲੈਣੀ ਹੈ, ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਮਨਜ਼ੂਰੀ ਲੈਣੀ ਹੈ, ਉਹ ਸਾਰਾ ਅਸੀਂ ਗਾਈਡ ਕਰਦੇ ਹਾਂ ਜੀ।
ਠੀਕ ਹੈ ਜੀ। ਸਰ, ਜਿਹੜੀ ਇਹ ਆਪਾਂ ਕੈਂਟ ਕਾਉਂਟੀ ਆਪਾਂ ਲੋਕੇਸ਼ਨ ਤੇ ਖੜੇ ਆ, ਇਹ ਕਿੰਨੇ ਏਕੜ ਦੇ ਵਿੱਚ ਆਪਾਂ ਡਿਵੈਲਪ ਕੀਤੀ ਹੈ?
ਜੀ, ਇਹ ਟੋਟਲ 16 ਏਕੜ ਦੇ ਵਿੱਚ ਹੈ ਜੀ। ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇੱਕ ਸੈਂਟਰਲ ਪਾਰਕ ਹੈ।
ਪਾਰਕ ਹੀ ਬਹੁਤ ਵੱਡੀ ਦਿੱਤੀ 16 ਏਕੜ ਦੇ ਹਿਸਾਬ ਨਾਲ ਵੀ ਤੁਸੀਂ।
ਹਾਂਜੀ, ਅਸੀਂ ਇਹ 16 ਏਕੜ ਦੇ ਵਿੱਚ ਤਕਰੀਬਨ 1 ਏਕੜ ਦੀ ਪਾਰਕ ਹੈ ਜੀ। ਇਹਦੇ ਸਾਈਡ ਤੇ ਜਿੱਦਾਂ ਤੁਸੀਂ ਸੜਕ ਦੇਖ ਸਕਦੇ ਹੋ, 35 ਫੁੱਟ ਦੀ ਸੜਕ ਉੱਧਰ ਹੈ, 35 ਫੁੱਟ ਦੀ ਸੜਕ ਇੱਧਰ ਹੈ, ਪਿੱਛੇ ਵੀ 35 ਫੁੱਟ ਦੀ ਸੜਕ ਹੈ, ਆਲ ਅਰਾਊਂਡ 35 ਫੁੱਟ ਦੀ ਸੜਕ ਹੈ।
ਠੀਕ ਹੈ ਜੀ।
ਜਿਹੜੇ ਪਿੱਛੇ ਅਸੀਂ ਦੇਖ ਰਹੇ ਹਾਂ ਵਿਲੇ ਬਣੇ ਆ, ਇਹ ਮੇਨ ਐਂਟਰੈਂਸ ਲੇਨ ਹੈ।
ਹਾਂਜੀ,
ਇਹ ਸਾਰੀ ਬਾਹਰ ਤੱਕ 35 ਤੋਂ 40 ਫੁੱਟ, ਇੱਥੋਂ ਦੀ 40 ਫੁੱਟ ਸ਼ੁਰੂ ਹੋ ਕੇ ਗੇਟ ਤੱਕ 40 ਹੋ ਜਾਂਦੀ ਹੈ।
ਠੀਕ ਹੈ ਜੀ। ਮਤਲਬ ਜਦੋਂ ਇਹਦੇ ਵਿੱਚ ਆਪਾਂ ਐਂਟਰ ਹੁੰਨੇ ਆ, ਇੱਕ ਵਾਰ ਤਾਂ ਬਾਹਰਲਾ ਦੇਸ਼ ਯਾਦ ਆ ਜਾਂਦਾ ਵੀ ਯਾਰ ਬਾਈ ਹੋਰਾਂ ਨੇ ਵੀ ਦੁਬਈ 'ਚ ਨਾ ਜਦੋਂ ਜਹਾਜ਼ ਤੋਂ ਉਤਰਦੇ ਆਪਾਂ, ਬੰਦੇ ਨੂੰ ਐਂ ਭੁਲੇਖਾ ਪੈ ਜਾਂਦਾ ਯਾਰ ਇੱਕੋ ਜਿਹੇ ਘਰ ਹੀ ਦਿਸੀ ਜਾਂਦੇ ਨੇ।
ਜੀ ਹਾਂਜੀ ਹਾਂਜੀ
ਮਤਲਬ ਉਹ ਚੀਜ਼ ਆਪਾਂ ਕਨਸੈਪਟ ਇੱਥੇ ਕਰਤਾ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇੱਕ ਇੰਗਲਿਸ਼ ਦਾ ਵਰਡ ਹੈ ਮਿਰਾਜ।
ਨੇੜੇ।
ਮਿਰਾਜ ਦਾ ਮਤਲਬ ਹੁੰਦਾ ਕਿ ਕਿਸੇ ਵੀ ਚੀਜ਼ ਦੀ ਮਿਰਜ ਇਮੇਜ ਜਿਹੜੀ ਅਸੀਂ ਦੇਖਦੇ ਹਾਂ ਉਹ ਹੈ ਵੈ ਬਟ ਹੁੰਦੀ ਨਹੀਂ। ਜਿੱਦਾਂ ਧੁੱਪ ਦੇ ਵਿੱਚ ਸਾਨੂੰ ਲੱਗਦਾ ਸੜਕ 'ਤੇ ਪਾਣੀ ਹੈ, ਠੀਕ ਹੈ ਜੀ, ਉਹ ਮਿਰਾਜ ਇਫੈਕਟ ਹੈ। ਅਸੀਂ ਉਸ ਚੀਜ਼ ਨੂੰ ਕੀਤਾ ਕਿ ਬਾਹਰਲੇ ਦੇਸ਼ 'ਚ ਜਿੱਦਾਂ ਘਰ ਬਣਦੇ ਨੇ, ਜਿਹੜੀ ਚੀਜ਼ ਬਣਦੀ ਹੈ ਉਹ ਇੱਕ ਸਾਰ ਬਣਦੀ ਹੈ ਤੇ ਉਹ ਇੱਕ ਸਾਰ ਦੀ ਜਿਹੜੀ ਲੁੱਕ ਹੈ ਉਹ ਬਹੁਤ ਵਧੀਆ ਆਉਂਦੀ। ਇਸੇ ਤਰੀਕੇ ਅਸੀਂ ਇਹ ਜਿਹੜੀ ਫਸਟ ਲੇਨ ਹੈ, ਇਹਦੇ ਵਿੱਚ ਦੋਨੇ ਸਾਈਡ 'ਤੇ ਜਿਹੜੇ ਵਿਲਾਸ ਬਣਾਏ ਆ ਉਹ ਸਾਰੇ ਸਿਮੈਟ੍ਰੀਕਲੀ ਇੱਕੋ ਹੀ ਲੁੱਕ ਦੇ ਬਣਾਏ ਆ।
ਬਿਲਕੁਲ। ਠੀਕ ਹੈ ਜੀ।
ਹਾਂਜੀ
ਤੇ ਬਹੁਤ ਵਧੀਆ ਜੇ ਗੱਲ ਕਰੀਏ ਤੇ ਹੋਰ ਸਰ ਇਸ ਤੋਂ ਇਲਾਵਾ ਮਤਲਬ ਕਿਸੇ ਵੀ ਤਰ੍ਹਾਂ ਦਾ ਜਿਵੇਂ ਕੋਈ ਗੇਮਿੰਗ ਜ਼ੋਨ ਬਣਾਉਣਾ ਹੈ ਜਾਂ ਕੋਈ ਵੀ ਮਤਲਬ ਕਮਰਸ਼ੀਅਲ ਪ੍ਰੋਜੈਕਟ ਬਣਾਉਣਾ, ਉਹ ਸਾਰੇ ਤਰ੍ਹਾਂ ਦੇ ਆਪਾਂ ਕਵਰ ਕਰਦੇ।
ਜੀ ਹਾਂਜੀ, ਸਾਡੇ ਕੋਲ ਹਰ ਤਰੀਕੇ ਦੀ ਸਰਵਿਸਿਜ਼ ਹੈ ਜੀ। ਤੁਸੀਂ ਕੋਈ ਗੇਮਿੰਗ ਪ੍ਰੋਜੈਕਟ ਬਣਾਉਣਾ ਹੈ, ਰਿਜ਼ੋਰਟ ਬਣਾਉਣਾ, ਹੋਟਲ ਬਣਾਉਣਾ, ਬੈਂਕਟ ਬਣਾਉਣਾ ਜਾਂ ਕਿਸੇ ਵੱਡੀ ਜ਼ਮੀਨ ਨੂੰ ਡਿਵੈਲਪ ਕਰਨਾ ਹੈ, ਕਲੋਨੀ ਬਣਾਉਣੀ ਹੈ, ਕਮਰਸ਼ੀਅਲ ਹੱਬ ਬਣਾਉਣਾ ਹੈ, ਹਾਈਵੇ ਪ੍ਰੋਜੈਕਟਸ ਬਣਾਉਣੇ ਹੈ, ਕਿਸੇ ਫਰੈਂਚਾਈਜ਼ੀਆਂ ਦੀ ਤੁਸੀਂ ਆਪਣੀ ਫਰੈਂਚਾਈਜ਼ੀ ਲੈਣੀ, ਮੈਕਡੀ ਹੋ ਗਿਆ, KFC ਹੋ ਗਿਆ, ਉਹਨਾਂ ਦੇ ਕੀ ਨੋਰਮਸ ਨੇ, ਕੀ ਉਹਨਾਂ ਦੇ ਏਰੀਆ ਰਿਕੁਆਇਰਡ ਨੇ, ਕਿਸ ਬੰਦੇ ਨਾਲ ਟਾਈ ਅਪ ਕਰਕੇ ਅਸੀਂ ਉਹਨਾਂ ਦੀ ਫਰੈਂਚਾਈਜ਼ੀ ਲੈ ਸਕਦੇ ਹਾਂ, ਉਹ ਸਾਰੀ ਫੈਸਿਲਿਟੀ ਤੁਹਾਨੂੰ ਇੱਕ ਰੂਫ ਦੇ ਅੰਦਰ ਮਿਲੇਗੀ।
ਜੀ ਸਰ, ਅਖੀਰ ਤੇ ਜੇ ਗੱਲ ਕਰੀਏ, ਜਿਹੜੀ ਆਪਣੀ ਕੈਂਟ ਕਾਉਂਟੀ ਆਪਣੇ ਮਾਰਕੀਟ ਆ ਗਈ, ਬਾਹਰ ਮੈਂ ਸ਼ਾਪਸ ਵੀ ਦੇਖ ਰਿਹਾ ਸੀਗਾ, ਉਹ ਵੀ ਸਾਰੀਆਂ ਰੈਂਟ ਆਊਟ ਲਈ ਤਿਆਰ ਨੇ ਜਾਂ ਮਤਲਬ ਆਪਾਂ ਐਜ ਏ ਪਰਪਸ ਬਿਜ਼ਨਸ
ਜੀ ਜੀ। ਇਹ 'ਚ ਦੋਨੇ ਪਰਪਸ ਨੇ ਜੀ। ਇਹ 'ਚ ਤੁਸੀਂ ਖਰੀਦ ਵੀ ਸਕਦੇ ਹੋ ਤੇ ਰੈਂਟ ਤੇ ਵੀ ਅਵੇਲੇਬਲ ਨੇ। ਕੁਝ ਸ਼ਾਪਸ ਅਸੀਂ ਰੈਂਟ ਤੇ ਦਿੱਤੀਆਂ ਹੋਈਆਂ ਇੱਥੇ। ਜਿਹੜੇ ਡਿਵੈਲਪਰ ਨੇ ਸਾਡੇ, ਉਹ ਬਹੁਤ ਹੀ ਕੋਆਪਰੇਟਿਵ ਨੇ। ਉਹਨਾਂ ਨੇ ਇਹ ਸਾਰੀਆਂ ਫਸਟ ਸਟੇਜ ਤੋਂ ਇਹੀ ਰੱਖਿਆ ਸੀ ਕਿ ਅਸੀਂ ਕੋਈ ਵੀ ਅੰਦਰ ਡਿਵੈਲਪਮੈਂਟ ਹੈ, ਉਹ ਖਾਲੀ ਨਹੀਂ ਰਹਿਣ ਦੇਣੀ ਤੇ ਜੈਨੂਅਨ ਜਿਹੜੇ ਬਾਇਰ ਹੈ, ਉਹਨਾਂ ਨੂੰ ਹੀ ਪਲਾਟ ਦਿੱਤੇ ਗਏ। ਤੁਸੀਂ ਦੇਖ ਸਕਦੇ ਹੋ, ਸਾਰੀ ਕੋਠੀਆਂ ਡਿਵੈਲਪ ਹੋ ਗਈਆਂ। ਕੁਝ ਸਾਲਾਂ 'ਚ ਹੀ, ਕਰੋਨਾ ਤੋਂ ਬਾਅਦ ਇਹ ਸਾਰੀ ਕਲੋਨੀ ਡਿਵੈਲਪ ਹੋਈ ਹੈ ਤੇ ਇਹਦੇ ਵਿੱਚ ਆਪਾਂ ਪਿੱਛੇ ਪੂਰਾ ਓਪਨ ਜਿਮ ਦਿੱਤਾ ਹੋਇਆ ਜੀ, ਬੱਚਿਆਂ ਦਾ ਕਿਡਸ ਪਲੇ ਪਾਰਕ ਹੈਗਾ ਜੀ, ਟੈਂਕੀ ਹੈ ਜੀ, 24 ਘੰਟੇ ਵਾਟਰ ਦੀ ਸਪਲਾਈ ਹੈ, ਇਲੈਕਟ੍ਰਿਸਿਟੀ ਹੈ, ਗੇਟਡ ਕਮਿਊਨਿਟੀ ਹੈ, ਸਾਰੇ ਪਾਸੋਂ ਬਾਉਂਡਰੀ ਵਾਲ ਹੈ ਜੀ। ਤੇ ਇਸ ਤਰੀਕੇ ਨਾਲ ਇਸ ਕਲੋਨੀ ਵਿੱਚ ਜਿਹੜਾ ਵੀ ਰਹਿ ਰਿਹਾ, ਉਹ ਸੇਫ ਤੇ ਸਿਕਿਉਰ ਹੈ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਪਹਿਲੀ ਗੱਲ ਤਾਂ ਜੇ ਕੋਈ ਵੱਡਾ ਪ੍ਰੋਜੈਕਟ ਸ਼ੁਰੂ ਕਰਨਾ ਨਾ, ਬਾਈ ਹੋਰਾਂ ਨੂੰ ਫੋਨ ਮਾਰ ਲਿਓ, ਕਿਉਂਕਿ ਬਾਈ ਹੋਰਾਂ ਦਾ ਜਿਹੜਾ ਐਕਸਪੀਰੀਅੰਸ ਹੈ ਵੱਡੇ ਪ੍ਰੋਜੈਕਟਾਂ ਦੇ ਵਿੱਚ, ਜੇ ਕਹਿ ਦਈਏ ਨਾ ਇੱਕ ਘਰ ਬਣਾਉਣਾ, ਇੱਕ ਘਰਾਂ ਦੀ ਕਲੋਨੀ ਬਣਾਉਣੀ, ਫਿਰ ਉਹਦੇ ਨਾਲ ਸ਼ਾਪਸ ਕੱਟਣੀਆਂ, ਜਿੰਮ ਬਣਾਉਣੀ, ਪਾਰਕ ਬਣਾਉਣੀ, ਬਾਈ ਹੋਰੀ ਜੇ ਕਹਿ ਦਈਏ ਥੋੜ੍ਹਾ ਜਿਹਾ ਵੱਡੇ ਪ੍ਰੋਜੈਕਟਾਂ ਨੂੰ ਕੰਮ ਕਰਦੇ ਨੇ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਜਲੰਧਰ ਦੇ ਨੇੜੇ ਸੋਚ ਰਹੇ ਹੋ ਵੀ ਕੋਈ ਵਧੀਆ ਜਿਹੀ ਕਲੋਨੀ 'ਚ ਘਰ ਲੈਣਾ, ਤਾਂ ਗੇਟਡ ਕਲੋਨੀ ਆ ਤੇ ਮੈਂ ਕਹਿਣਾ ਵੀ ਸਿਮੈਟ੍ਰਿਕ ਬਹੁਤ ਸੋਹਣੀ ਬਣੀ ਹੋਈ ਆ ਬਿਲਡਿੰਗ, ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ, ਤਾਂ ਵੀ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਇੱਥੇ ਕੋਈ ਵੀ ਪਲਾਟ ਲੈਣਾ, ਚਾਹੇ ਕੋਠੀ ਲੈਣੀ ਆ, ਤਾਂ ਵੀ ਇੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ, ਲੋਕੇਸ਼ਨ ਦੱਸ ਦਈਏ ਇਹਦੀ ਕਿੱਥੇ ਪੈਂਦੀ ਹੈ?
ਇਹ ਲੋਕੇਸ਼ਨ ਜੀ, ਜੇ ਤੁਸੀਂ ਹਾਈਵੇ ਤੇ ਆਓ ਤੇ ਫਗਵਾੜਾ ਤੋਂ ਜਲੰਧਰ ਜਦੋਂ ਆ ਰਹੇ ਆ ਤੇ ਖੱਬੇ ਹੱਥ ਮੈਕਡੋਨਲਡਸ ਆਉਂਦਾ, ਮੈਕਡੋਨਲਡ ਤੋਂ ਅੰਦਰ ਰੋਡ ਕੱਟਦੀ ਹੈ, ਉਸ ਰੋਡ ਤੇ ਅੰਦਰ ਆ ਕੇ ਤਕਰੀਬਨ ਕਿਲੋਮੀਟਰ ਤੋਂ ਬਾਅਦ ਲੈਫਟ ਹੈਂਡ ਸਾਈਡ ਤੇ ਕੈਂਟ ਕਾਉਂਟੀ ਪ੍ਰੋਜੈਕਟ ਹੈ ਜੀ। ਆਲੇ ਦੁਆਲੇ ਇਸ ਏਰੀਏ ਦੇ ਨੂੰ ਸੋਫੀ ਪਿੰਡ ਦੇ ਨੇੜੇ ਕਿਹਾ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਵੀਡੀਓ ਕਰੋ ਸ਼ੇਅਰ, ਮਿਲਦੇ ਆ ਫਿਰ ਅਗਲੀ ਵੀਡੀਓ ਨਾਲ। ਧੰਨਵਾਦ ਦੋਸਤੋ।
Thank you ਜੀ।